ਦੇਖੋ ਜੀ, we are free hand, we are free hand. ਕੁਛ ਨਹੀਂ ਸਾਡੇ ਕੋਲ ਹੱਥਾਂ ਦੇ ਵਿੱਚ। ਉਹ ਡੰਗਰਾਂ ਨੂੰ ਕੁੱਟਣ ਲਈ ਡਾਂਗਾਂ ਫੜੀ ਖੜੇ ਆ ਸਾਡੇ ਕੋਲ ਮੂਹਰੇ, ਤੇ ਇਹ ਕਹਿੰਦੇ ਖਤਰਾ ਇਹਨਾਂ ਨੂੰ ਸਾਤੋਂ ਆ। ਦੱਸੋ, ਦੇਖੋ ਜੀ, ਉਹ ਦੇਖੋ, ਸਾਡੇ ਕਿਸੇ ਬੰਦੇ ਕੋਲ ਦਿਖਾ ਦਿਓ, ਤਲਾਸ਼ੀ ਲੈ ਲਓ। We are free hand, DSP Sahib, we are free hand.
Check ਕਰਨਾ, ਚੈੱਕ ਕਰ ਲਓ ਸਾਨੂੰ, ਅਸੀਂ ਖੜੇ ਹਾਂ ਇੱਥੇ, ਹੈ ਨਾ?
We are free hand totally.
Baba ji, time
ਅਸੀਂ ਜਿੰਨੇ ਵੀ ਬੰਦੇ ਆ, ਸਾਰੇ ਫ੍ਰੀ ਹੈਂਡ ਆ। ਸਾਡੀ ਗੱਡੀ ਨੂੰ ਸਕੈਨ ਕਰੋ, ਕੁਛ ਕਰੋ, ਚੈੱਕ ਕਰੋ, ਕੁਛ ਵੀ। ਇੱਕ ਖਤਰਨਾਕ ਪੇਪਰ ਵੀ ਨਿਕਲਿਆ ਹੋਵੇ ਤਾਂ ਕਹਿ ਦਿਓ। ਤੇ ਆ ਡਾਂਗਾਂ ਲਈ ਖੜੇ ਸਾਨੂੰ ਕੁੱਟਣ ਵਾਸਤੇ, ਕਿਹੜੀ ਗੱਲੋਂ? ਤੇ ਅਸੀਂ ਚਾਹੁੰਦੇ ਆ ਵੀ ਇਹ ਯੂਨੀਵਰਸਿਟੀ ਜਿੱਦਾਂ ਦੀ ਐਜੂਕੇਸ਼ਨ ਦਿੰਦੀ ਰਹੀ ਆ, ਬਿਲਕੁਲ ਉਵੇਂ ਦੀ ਐਜੂਕੇਸ਼ਨ ਅੱਗੇ ਵੀ ਦਿੰਦੀ ਰਹੇ। ਇਹ ਯੂਨੀਵਰਸਿਟੀ ਵਿਦਵਾਨ ਪੈਦਾ ਕਰਦੀ ਰਹੀ ਹੈ, ਅੱਗੇ ਵੀ ਉਹ ਰੋਸ਼ਨ ਦਿਮਾਗ ਪੈਦਾ ਕਰਦੀ ਰਹੇ। ਗੋਬਰ ਦਿਮਾਗ ਪੈਦਾ ਨਾ ਕਰਨ ਲੱਗ ਜਵੇ ਇੱਥੇ। ਅਸੀਂ ਨਹੀਂ ਉਹ ਹੋਣ ਦੇਣਾ। ਅਸੀਂ ਆਪਣੇ ਬੱਚੇ ਪੜ੍ਹਾਉਣੇ ਆ। ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਉਹੀ ਕੁਆਲਿਟੀ ਐਜੂਕੇਸ਼ਨ ਗੇਨ ਕਰਨ ਜਿਹੜੀ ਅਸੀਂ ਕੀਤੀ ਇੱਥੋਂ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਕੱਲ੍ਹ ਨੂੰ ਇੱਥੋਂ ਪੜ੍ਹ ਕੇ ਜਾਣ ਸੰਘੀਕਰਨ ਹੋਣ ਤੋਂ ਬਾਅਦ ਤੇ ਸਾਨੂੰ ਦੱਸਣ ਵੀ ਮੂਤ ਪੀਣ ਦੇ ਫਾਇਦੇ ਕਿਆ ਹੁੰਦੇ ਆ। ਗਾਂ ਦਾ ਮੂਤ ਪੀ ਲਓ, ਗਾਂ ਦਾ ਗੋਬਰ ਮਲ ਲਓ, ਉਹਦੇ ਕੀ ਫਾਇਦੇ ਹੁੰਦੇ ਆ। ਅਸੀਂ ਨਹੀਂ ਆਪਣੇ ਬੱਚੇ ਨੂੰ ਇਹ ਪੜ੍ਹਾਉਣ ਦੇਣਾ। ਅਸੀਂ ਆਪਣੇ ਬੱਚੇ ਨੂੰ ਉਹ ਪੜ੍ਹਾਉਣ ਦੇਣਾ ਜਿਹੜਾ ਇਸ ਯੂਨੀਵਰਸਿਟੀ ਨੇ ਇਤਿਹਾਸ ਰਚਿਆ ਪਹਿਲਾਂ। ਜੋ ਇਸ ਯੂਨੀਵਰਸਿਟੀ ਦਾ ਇਤਿਹਾਸ ਹੈ, ਆਲ ਓਵਰ ਵਰਲਡ ਦੇ ਵਿੱਚ ਇਹ ਯੂਨੀਵਰਸਿਟੀ ਪਹਿਲੇ ਨੰਬਰਾਂ ਦੇ ਵਿੱਚ ਇੱਕ ਨੰਬਰ ਦੀ ਯੂਨੀਵਰਸਿਟੀ ਆ, ਜਿੱਥੋਂ ਕੁਆਲਿਟੀ ਐਜੂਕੇਸ਼ਨ ਮਿਲਦੀ ਹੈ, ਕੁਆਲਿਟੀ ਐਜੂਕੇਸ਼ਨ। ਆਕਸਫੋਰਡ ਦੇ ਲੈਵਲ ਦੀ ਯੂਨੀਵਰਸਿਟੀ ਹੈ ਜੀ। ਮੈਂ ਬਹੁਤ ਵਾਰ ਵਿਜ਼ਿਟ ਕੀਤਾ ਉਸ ਯੂਨੀਵਰਸਿਟੀ ਦੇ ਵਿੱਚ, ਆਕਸਫੋਰਡ ਦੇ ਵਿੱਚ। ਉਸ ਯੂਨੀਵਰਸਿਟੀ ਦੇ ਲੈਵਲ ਦੀ ਯੂਨੀਵਰਸਿਟੀ ਹੈ ਸਾਡੀ ਇਹ। ਇਹ ਸਾਡਾ ਘਰ ਹੈ, ਸਾਡਾ ਦਿਲ ਹੈ। ਸੰਯੁਕਤ ਪੰਜਾਬ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਯੂਨੀਵਰਸਿਟੀ ਬਣਾਈ ਗਈ ਸੀ। ਜਦੋਂ ਅਸੀਂ 1947 ਚ ਉੱਧਰੋਂ ਆਏ ਹਾਂ, ਉੱਧਰੋਂ ਨਾਲ ਲੈ ਕੇ ਆਏ ਝੋਲੇ ਦੇ ਵਿੱਚ ਅਸੀਂ ਇਹ ਯੂਨੀਵਰਸਿਟੀ। ਇਹ ਇੱਕ ਪਾਸੇ ਪੰਜਾਬ ਹਰਿਆਣਾ, ਇੱਕ ਪਾਸੇ ਹਿਮਾਚਲ, ਇੱਕ ਪਾਸੇ ਪੰਜਾਬ, ਬਿਲਕੁਲ ਗੱਭੇ ਬਣੀ। ਉਦੋਂ ਇਹ ਸੰਯੁਕਤ ਪੰਜਾਬ ਹੁੰਦਾ ਤਾ। ਇਹ ਹੁਣ ਲੱਗਦਾ ਵੀ ਪੰਜਾਬ ਦੇ ਇੱਕ ਕੋਨੇ ਤੇ ਆ, ਨਹੀਂ, ਇਹ ਪੰਜਾਬ ਦਾ ਦਿਲ ਆ, ਪੰਜਾਬ ਦੇ ਗੱਭੇ ਬਣੀ ਯੂਨੀਵਰਸਿਟੀ ਆ। ਅਸੀਂ ਆਪਣੀ ਯੂਨੀਵਰਸਿਟੀ ਦਾ ਸੰਘੀਕਰਨ ਨਹੀਂ ਹੋਣ ਦੇਣਾ। ਅਸੀਂ ਆਪਣੀ ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਦਾ ਸੰਘੀਕਰਨ ਨਹੀਂ ਹੋਣ ਦੇਣਾ ਜੀ। ਸਾਰੀ ਸੰਗਤ ਨੂੰ ਬੇਨਤੀ ਆ ਵੀ ਪਹੁੰਚੋ ਇੱਥੇ, ਇਹ ਸਵੇਰ ਦੀਆਂ ਤਿਆਰੀਆਂ ਲੱਗੇ ਹੋਏ ਕਰਨ, ਹੁਣੇ ਪਹੁੰਚੋ ਇੱਥੇ ਆਪਣੇ ਬੱਚਿਆਂ ਦੀ ਮਦਦ ਵਾਸਤੇ, ਆਪਣੀ ਵਿੱਦਿਅਕ ਹੋਂਦ ਦੀ ਮਦਦ ਵਾਸਤੇ। ਆਪਾਂ ਆਪਣੇ ਸਿਰ ਤੋਂ ਪੱਗ ਨਹੀਂ ਲਾਹੁਣ ਦੇਣੀ, ਨਹੀਂ ਲਾਹੁਣ ਦੇਣੀ, ਨਹੀਂ ਲਾਹੁਣ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਮਿੱਠੀ ਧੁਨ ਰਬਾਬ ਦੀ!
ਪੰਜਾਬ ਯੂਨੀਵਰਸਿਟੀ ਪੰਜਾਬ ਦੀ!
ਮਿੱਠੀ ਧੁਨ ਰਬਾਬ ਦੀ!
ਪੰਜਾਬ ਯੂਨੀਵਰਸਿਟੀ ਪੰਜਾਬ ਦੀ!
ਬੂਹਾ ਫੁੱਲ ਗੁਲਾਬ ਦਾ!
ਚੰਡੀਗੜ੍ਹ ਪੰਜਾਬ ਦਾ!
ਤਰੀਕ ਨੂੰ ਸਵੇਰੇ 11 ਵਜੇ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੀਸੀ ਆਫਿਸ ਦੇ ਬਾਹਰ ਧਰਨੇ ਦੀ ਕਾਲ ਦਿੱਤੀ ਹੋਈ ਹੈ। ਸਾਨੂੰ ਪੂਰੇ ਪੰਜਾਬ ਤੋਂ, ਵੱਖ-ਵੱਖ ਯੂਨੀਅਨਾਂ ਤੋਂ, ਜਥੇਬੰਦੀਆਂ ਤੋਂ ਤੇ ਲੋਕਾਂ ਤੋਂ ਜਿੰਨਾ ਸਮਰਥਨ ਮਿਲਿਆ, ਜਿੰਨੀ ਹਮਾਇਤ ਮਿਲੀ ਹੈ, ਉਹਦੇ ਕਰਕੇ ਆਪਣਾ ਪ੍ਰਸ਼ਾਸਨ ਅੱਜ ਇੰਨਾ ਡਰ ਗਿਆ ਹੈ ਵੀ ਇਹਨਾਂ ਨੇ 2 ਦਿਨ ਦੀ ਛੁੱਟੀ ਐਲਾਨ ਕਰ ਦਿੱਤੀ ਹੈ। ਇਹਨਾਂ ਨੇ ਹੋਸਟਲ ਵਿੱਚ ਐਂਟਰੀ ਬੰਦ ਕਰ ਦਿੱਤੀ ਹੈ। ਹੁਣ ਤੁਸੀਂ ਹਾਲ ਦੇਖੋ, ਇਹ ਗੇਟਾਂ ਦੇ ਉੱਤੇ ਵੀ ਜਿਹੜੀ ਐਂਟਰੀ ਉਹ ਬੰਦ ਕਰ ਚੁੱਕੇ ਨੇ। ਲਗਾਤਾਰ ਕਿੱਲਾਂ ਵਾਲੇ ਬੈਰੀਕੇਡ ਲਾ ਰਹੇ ਨੇ ਲੋਕਾਂ ਨੂੰ ਰੋਕਣ ਦੇ ਲਈ, ਪਰ ਫੇਰ ਵੀ ਅਸੀਂ ਇਹਨਾਂ ਦੇ ਬੈਰੀਕੇਡ ਲਗਾਤਾਰ ਹੁਣ ਸ਼ਾਮ ਤੋਂ ਬਾਅਦ ਦੋ ਵਾਰੀ ਬੈਰੀਕੇਡਿੰਗ ਗੇਟਾਂ 'ਚੋਂ ਤੋੜ ਚੁੱਕੇ ਹਾਂ, ਬੈਰੀਕੇਡ ਪੱਟ ਚੁੱਕੇ ਹਾਂ ਤੇ ਅੱਗੇ ਵੀ ਪੱਟਦੇ ਰਹਾਂਗੇ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਸਰਕਾਰ ਦੀਆਂ ਇਹਨਾਂ ਕੋਝੀਆਂ ਚਾਲਾਂ ਤੋਂ, ਚੰਡੀਗੜ੍ਹ ਦੇ ਬਾਰਡਰ ਤੇ ਬੈਰੀਕੇਡਿੰਗ ਹੋਵੇ, ਭਾਵੇਂ ਯੂਨੀਵਰਸਿਟੀ ਗੇਟ ਦੇ ਬਾਹਰ ਬੈਰੀਕੇਡਿੰਗ ਹੋਵੇ, ਜਿਹੜੀ ਪੁਲਿਸ ਦੀ ਡਿਪਲੋਇਮੈਂਟ ਹੈ, ਜਿਹੜੇ ਲਾਠੀਆਂ ਦੇ ਨਾਲ ਪੁਲਿਸ ਸਾਨੂੰ ਲੈ ਕੇ ਆ ਰਹੇ ਨੇ ਵੀ ਲੋਕ ਡਰ ਜਾਣ, ਉਹਦੇ ਤੋਂ ਡਰਨ ਦੀ ਲੋੜ ਨਹੀਂ ਹੈ। ਲੋਕਾਂ ਦੇ ਇਕੱਠਾਂ ਨੇ, ਲੋਕਾਂ ਦੇ ਏਕੇ ਨੇ ਪਹਿਲਾਂ ਵੀ ਸਰਕਾਰਾਂ ਨੂੰ ਝੁਕਾਇਆ ਤੇ ਅੱਜ ਵੀ ਅਸੀਂ ਆਪਣੀ ਜਦ ਤੱਕ ਪੂਰਨ ਜਿੱਤ ਨਹੀਂ ਹੁੰਦੀ, ਉਦੋਂ ਤੱਕ ਅਸੀਂ ਲੜਦੇ ਰਹਾਂਗੇ। ਅੱਜ ਆਪਣੀ ਮੰਗ ਹੈ ਜਿਹੜੀ ਵੀ ਸੈਨੇਟ ਦੀਆਂ ਚੋਣਾਂ ਦੀ ਜਿਹੜੇ ਇਲੈਕਸ਼ਨ ਦਾ ਸ਼ਡਿਊਲ ਹੈ ਉਹ ਅਨਾਉਂਸ ਹੋਵੇ। ਜਦੋਂ ਤੱਕ ਉਹ ਅਨਾਉਂਸ ਨਹੀਂ ਹੋ ਜਾਂਦਾ, ਅਸੀਂ ਸਰਕਾਰ ਦੇ ਕਿਸੇ ਲਾਰੇ, ਕਿਸੇ ਝੂਠੇ ਵਾਅਦੇ ਵਿੱਚ ਨਹੀਂ ਆਉਣ ਲੱਗੇ। ਸੋ ਇੱਕ ਵਾਰ ਫੇਰ ਸਾਰਿਆਂ ਨੂੰ ਅਪੀਲ ਹੈ ਵੀ ਅੱਜ ਜੇ ਪ੍ਰਸ਼ਾਸਨ ਸਾਡੇ ਤੋਂ ਇੰਨਾ ਡਰਿਆ ਹੋਇਆ ਵੀ ਇਹ ਲਗਾਤਾਰ ਹਰ ਕੋਸ਼ਿਸ਼ ਕਰ ਰਹੇ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ, ਲੋਕਾਂ ਨੂੰ ਡਰਾਉਣ ਦੀ, ਤੇ ਅਸੀਂ ਵੀ ਦਿਖਾ ਦਈਏ ਵੀ ਲੋਕਾਂ ਦੇ ਏਕੇ ਵਿੱਚ ਕਿੰਨਾ ਦਮ ਹੈ। ਅਸੀਂ ਆਪਣੀ ਜਿੱਤ ਪੂਰੀ ਕਰੀਏ।
ਬਹੁਤ ਸਾਰੇ ਫੋਨ ਆਏ ਹੁਣ ਕਿ ਆਂਹਦੇ ਜੀ ਉੱਥੇ ਮੁੰਡਿਆਂ ਨੇ ਗਾਹ ਪਾਇਆ ਹੋਇਆ। ਮੈਂ ਸਿਰਫ ਦੱਸਣੇ ਆਇਆ, ਸਾਡੀਆਂ ਬੱਚੀਆਂ ਜਾਂ ਕਹ ਲਓ ਭੈਣਾਂ ਮੇਰੀਆਂ ਛੋਟੀਆਂ ਖੜੇ ਨੇ, ਅਸੀਂ ਕੋਈ ਗਾਹ ਨਹੀਂ ਪਾਇਆ, ਅਸੀਂ ਹੱਕ ਲਈ ਆਏ ਆ। ਸਾਡੇ ਮੁੰਡਿਆਂ ਨੂੰ, ਸਾਡੇ ਬੱਚਿਆਂ ਨੂੰ ਅੰਦਰ ਨਹੀਂ ਆਉਣ ਦੇ ਰਹੇ ਸੀ, ਆ ਕੇ ਆਪਾਂ ਬਹਿ ਗਏ। ਹੁਣ ਸਾਡੇ ਪੰਜ ਬੰਦੇ ਚੌਂਕੀ 'ਚ ਬੁਲਾਇਆ ਉਹਨਾਂ ਨੇ, ਉਹ ਗੱਲ ਕਰਨ ਗਏ ਨੇ। ਸਾਡਾ ਇੱਕੋ ਹੀ ਕਾਰਨ ਹੈ, ਜੋ ਨਾਅਰੇ ਲੱਗ ਰਹੇ ਸੀ ਹੁਣ ਬਾਅਦ 'ਚ ਵੀ ਲੱਗਣਗੇ, ਇਹ ਤੋਂ ਬਾਅਦ ਵੀ ਤੁਸੀਂ ਵੇਖ ਰਹੇ ਹੋ ਅਸੀਂ ਜਾਪ ਵੀ ਕਰਨਾ ਹੈ। ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਯੂਨੀਵਰਸਿਟੀ ਸਾਡੀ ਹੈ, ਸਾਡੀ ਰਹਿਣ ਦਿਓ। ਜੇ ਤੁਸੀਂ ਖੋਹਣ ਦੀ ਕੋਸ਼ਿਸ਼ ਕਰੋਗੇ ਤਾਂ ਖੋਹਣ ਨਹੀਂ ਦੇਣੀ ਆਪਾਂ। ਔਰ ਇਹੀ ਗੱਲ ਅਸੀਂ ਕੱਲ੍ਹ ਕਰਨੀ ਹੈ। ਮੈਂ ਸਿਰਫ ਪੂਰੇ ਮੀਡੀਆ ਨੂੰ, ਪੰਜਾਬੀ ਜਗਤ ਨੂੰ ਔਰ ਦੇਸ਼ ਨੂੰ ਦੱਸਣਾ ਚਾਹੁੰਦਾ ਕਿ ਸਭ ਜਾਬਤੇ 'ਚ ਨੇ, ਸਭ ਆਪਦੇ ਹੱਕ ਦੀ ਗੱਲ ਕਰ ਰਹੇ ਨੇ। ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਕੋਈ ਲਾਅ ਐਂਡ ਆਰਡਰ ਨਹੀਂ ਤੋੜ ਰਹੇ। ਇਹ ਤੋੜਨਗੇ, ਸਾਡੇ ਸਿਰ ਪਾਉਣਗੇ, ਤਾਂ ਅਸੀਂ ਤੁਹਾਨੂੰ ਆਹ ਗੱਲ ਦੱਸ ਰਹੇ ਹਾਂ।
ਅਸੀਂ ਆਪ ਦੀ ਗੱਲ ਕਰ ਰਹੇ ਹਾਂ, ਅਸੀਂ ਆਪ ਦੀ ਯੂਨੀਵਰਸਿਟੀ ਦੀ ਆਜ਼ਾਦੀ ਦੀ ਗੱਲ ਕਰ ਰਹੇ ਹਾਂ ਕਿ ਸਾਡੀ ਯੂਨੀਵਰਸਿਟੀ ਗੁਲਾਮ ਨਾ ਬਣਾਈ ਜਾਵੇ, ਉਹ ਜਿਵੇਂ ਸੀ ਉਹ ਸਟੇਟਸ ਰਵੇ ਤੇ ਚਾਰ ਬੰਦੇ ਸਾਡੇ ਜਿਹੜੇ ਕੌਂਸਲ ਦੇ ਹੁੰਦੇ ਨੇ, ਉਹਨਾਂ ਨੂੰ ਜਿਹੜੇ ਨੋਮੀਨੇਟਡ 36 ਬੰਦੇ ਨੇ ਉਹਨਾਂ 'ਚ ਐਡ ਕੀਤਾ ਜਾਵੇ, ਚਾਰ ਉਹ ਵੀ ਗਿਣੇ ਜਾਣ। ਮਨਜ਼ੂਰ ਆ ਸਾਰਿਆਂ ਨੂੰ ਇਹ ਗੱਲ? ਮਨਜ਼ੂਰ ਆ ਜੀ। ਮੈਂ ਇੱਕ ਮੇਰੀ ਬੇਨਤੀ ਮੰਨਿਓ ਜੇ, ਜਾਬਤੇ 'ਚ ਰਹਿਣਾ, ਕੁਝ ਵੀ ਗੱਲ ਇਹੋ ਜੀ ਨਹੀਂ ਕਰਨੀ ਜਿਹਦੇ ਨਾਲ ਕੋਈ ਮਸਲਾ ਹੋਵੇ, ਕਿਉਂਕਿ ਇਹਨਾਂ ਦੀ ਕੋਸ਼ਿਸ਼ ਹੈ ਕਿ ਆਪਣਾ ਹੱਕੀ ਸੰਘਰਸ਼ ਉਹਨੂੰ ਇਹ ਲਾ ਐਂਡ ਆਰਡਰ ਦਾ ਮਸਲਾ ਬਣਾ ਦੇਣ। ਇਹ ਨਹੀਂ ਬਣਾਉਣਾ ਆਪਣਾ। ਫਿਰ ਆਪਣੇ ਬੰਦੇ ਫੜੇ ਜਾਣ, ਫਿਰ ਕਹਿਣਗੇ ਵੇਖੋ ਜੀ ਮੁੰਡੇ ਆ ਹਿੰਸਾ ਕਰਤੀ, ਹੁਣ ਆਪਾਂ ਉਹਨਾਂ ਨੂੰ ਛਡਾਉਣ ਤੇ ਲੱਗ ਜਾਈਏ। ਆਪਾਂ ਆਪਦਾ ਏਮ ਸਿੱਧਾ ਰੱਖਣਾ। ਔਰ ਮੈਂ ਬਾਕੀਆਂ ਨੂੰ ਵੀ ਦੱਸ ਦਿਆਂ, ਪੁਲਿਸ ਨੂੰ ਵੀ ਕਹਿ ਦਿਆਂ, ਸਾਡਾ ਨਾ ਕੋਈ ਇਰਾਦਾ ਸੀ ਨਾ ਹੈ। ਜੇ ਕੁਝ ਕੀਤਾ ਤਾਂ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ, ਆ ਚੰਡੀਗੜ੍ਹ ਪ੍ਰਸ਼ਾਸਨ ਹੋਊਗਾ, ਜਾਂ ਪੰਜਾਬ ਤੋਂ ਆਉਂਦੇ ਲੋਕਾਂ ਨੂੰ ਰੋਕਿਆ ਤਾਂ ਸਾਡਾ ਮੁੱਖ ਮੰਤਰੀ ਹੋਊਗਾ। Be careful. ਅਸੀਂ ਦੱਸ ਰਹੇ ਹਾਂ ਇੱਥੇ ਬਹਿ ਕੇ, ਇਹ ਉਹ ਲੋਕ ਨੇ ਜਿਹੜੇ ਤਕਦੀਰਾਂ ਬਦਲਦੇ ਨੇ ਦੇਸ਼ਾਂ ਦੀਆਂ ਤੇ ਪ੍ਰਦੇਸ਼ਾਂ ਦੀਆਂ ਤੇ ਕੌਮਾਂ ਦੀਆਂ। ਖਬਰਦਾਰ ਰਿਓ ਜੇ, ਜੇ ਕਿਸੇ ਨੇ ਕੋਈ ਵੀ ਹੋਰ ਕਿਸੇ ਨੇ ਗਲਤ ਹਰਕਤ ਕੀਤੀ ਤੇ ਸਾਡੇ ਤੇ ਪਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਜ਼ਾਬਤੇ 'ਚ ਹੈ। ਔਰ ਉਹੀ ਚੀਜ਼ ਬੇਟਾ ਲਾ ਨਾਰਾ ਕਰਾ
ਨਿਹਾਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੱਚੇ। ਚੰਡੀਗੜ੍ਹ ਪੁਲਿਸ ਕਿਸੇ ਵਹਿਮ ਚ ਨਾ ਰਵੇ। ਆਪਣਾ ਕੋਈ ਭੁਲੇਖਾ ਹੈਗਾ ਚੰਡੀਗੜ੍ਹ ਪੁਲਿਸ ਦਾ? ਮਾੜਾ ਜਿਹਾ ਰਸਤਾ ਦਿਖਾਇਓ ਜਿਹੜੇ ਅਫਸਰ ਬੈਠੇ ਆ, ਸ਼ਕਲਾਂ ਦੇਖ ਲਿਓ। ਇਹ ਨਿਆਣੇ ਅਫਸਰ ਲੱਗਣ ਵਾਲੇ ਐ। ਇਹਨਾਂ 'ਚ ਕੋਈ ਜੱਜ ਬੈਠਾ, ਕੋਈ ਬਿਊਰੋਕਰੇਟ ਬੈਠਾ, ਕੋਈ ਸਾਇੰਟਿਸਟ ਬੈਠਾ। ਇਹ ਕੋਈ ਦਿਹਾੜੀਦਾਰ ਨਹੀਂ ਹੈ, ਇਹ ਹਿੰਦੁਸਤਾਨ ਦਾ ਭਵਿੱਖ ਹੈ। ਇਹ ਜਿਹੜੇ ਤੁਸੀਂ 26 27 ਸਾਲ ਦੇ ਆਈਪੀਐਸ ਲੱਗਦੇ ਹੋ, ਐਚਸੀਐਸ ਲੱਗਦੇ ਹੋ, ਇਹ ਨਿਆਣੇ ਉਹੀ ਬੈਠੇ ਨੇ। ਤੁਹਾਡਾ ਵਹਿਮ ਦੂਰ ਕਰ ਦਿਆਂਗੇ। ਅਸੀਂ ਆਪਣੇ ਜਾਬਤੇ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੇ ਹਾਂ। ਸਾਡਾ ਫੰਡਾਮੈਂਟਲ ਰਾਈਟ ਹੈ। ਇਹ ਦੇਸ਼ ਦਾ ਸੰਵਿਧਾਨ ਸਾਨੂੰ ਰਾਈਟ ਦਿੰਦਾਗਾ। ਅਗਰ ਚੰਡੀਗੜ੍ਹ ਪੁਲਿਸ ਦਾ ਮਨ ਦੇ ਵਿੱਚ ਕੋਈ ਵਹਿਮ ਹੈ ਤੇ ਆਪਣੇ ਵਹਿਮ ਨੂੰ ਕੱਢ ਲਵੇ। ਅਸੀਂ ਪੁਲਿਸ ਦੀ ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ।
ਔਰ ਆਪਾਂ ਨਹੀਂ ਕਰਨੀ।
ਸੋਨਿਹਾ।
ਮੇਰੇ ਭਰਾ ਇੱਥੇ ਬੈਠੇ ਆ, ਮੇਰੀਆਂ ਭੈਣਾਂ ਇੱਥੇ ਬੈਠੀਆਂ, ਸਾਰੇ ਦੋਸਤ ਇੱਥੇ ਬੈਠੇ ਆ। ਦੋਸਤੋ, ਤਕੜੇ ਹੋ ਕੇ ਇਹ ਲੜਾਈ ਕੰਧ ਤੇ ਲਿਖੀ ਹੋਈ ਹੈ ਕਿ ਆਪਾਂ ਜਿੱਤਣ ਜਾ ਰਹੇ ਹਾਂ, ਤੇ ਪੁਲਿਸ ਨੂੰ ਵੀ ਅਸੀਂ ਕਹਿ ਦਿੰਦੇ ਆ ਕਿ ਤੁਹਾਡੇ ਨਿਆਣੇ ਵੀ ਇੱਥੇ ਪੜ੍ਹਦੇ ਆ, ਇਹ ਲੜਾਈ ਤੁਹਾਡੇ ਨਿਆਣਿਆਂ ਵਾਸਤੇ ਹੈ। ਜਿਹੜੇ ਹਵਲਦਾਰ ਇੱਥੇ ਖੜੇ ਆ, ਤੁਹਾਡੇ ਨਿਆਣੇ ਕੱਲ ਨੂੰ ਇੱਥੇ ਸਸਤੀ ਪੜ੍ਹਾਈ ਲੈ ਸਕਣ, ਇਹ ਲੜਾਈ ਉਸ ਚੀਜ਼ ਵਾਸਤੇ ਲੜੀ ਜਾ ਰਹੀ ਹੈ। ਕੱਲ ਨੂੰ ਤੁਹਾਡੇ ਬੱਚੇ ਇੱਥੇ ਪੜ੍ਹ ਸਕਣ, ਇਹ ਲੜਾਈ ਉਸ ਲਈ ਲੜੀ ਜਾ ਰਹੀ ਹੈ ਕਿ ਚੰਡੀਗੜ੍ਹ ਪੁਲਿਸ ਸਾਡੇ ਨਾਲ ਕੋਆਪਰੇਟ ਕਰੇ, ਸਾਡੇ ਨਾਲ ਸੰਘਰਸ਼ ਨਾ ਕਰੇ।
ਲੜਾਂਗੇ, ਜਿੱਤਾਂਗੇ, ਲੜਾਂਗੇ, ਜਿੱਤਾਂਗੇ। ਮੁਰਦਾਬਾਦ, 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 ਮੁਰਦਾਬਾਦ। ਪੁਲਿਸ ਕਰਤੀ ਹੈ।